ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪਲਟੂ ਰਾਮ ਦੀ ਗੱਲ ਬੜੀ ਚੱਲ ਰਹੀ ਹੈ ਦੇਸ਼ ਦੀ ਸਿਆਸਤ ਦੇ ਵਿੱਚ ਤੇ ਰਿਕਾਰਡ ਤੋੜਿਆ ਨਿਤੀਸ਼ ਕੁਮਾਰ ਨੇ ਤੇ ਨਿਤੀਸ਼ ਕੁਮਾਰ ਨੌਵੀਂ ਵਾਰ ਮੁੱਖ ਮੰਤਰੀ ਬਣੇ ਨੇ। ਇਹ ਪਲਟੂ ਰਾਮ ਬਾਰੇ ਗੱਲ ਆਪਾਂ ਡਿਟੇਲ ਚ ਕਰਾਂਗੇ, ਲੇਕਿਨ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਵੀਡੀਓ ਦੇ ਸ਼ੁਰੂ ਚ ਕਰਦਾ, ਅੱਜ ਫਿਰ ਕਰ ਰਿਹਾ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਗੱਲ ਸ਼ੁਰੂ ਕਰੀਏ ਆਪਾਂ ਇੱਕ ਅਸ਼ੋਕ ਅੰਜਮ ਦੇ ਸ਼ੇਰ ਦੇ ਨਾਲ। ਕੀ ਕਹਿੰਦੇ ਨੇ ਸ਼ਾਇਰ? ये राजनीति भी तो तवायफ से कम नहीं, ये राजनीति भी तो तवायफ से कम नहीं, पकड़ा है इसका हाथ उधर छोड़ रही है। ਸੋ ਇਸੇ ਤਰੀਕੇ ਨਾਲ ਕੀਤਾ ਹੈ ਨਿਤੀਸ਼ ਕੁਮਾਰ ਨੇ, ਇੱਧਰ ਇੰਡੀਆ ਗੱਠਜੋੜ ਦਾ ਹੱਥ ਛੱਡਤਾ ਤੇ ਐਨਡੀਏ ਦਾ ਹੱਥ ਫੜ ਲਿਆ, ਜਾਂ ਇਉਂ ਕਹੀਏ ਕਿ ਅਮਿਤ ਸ਼ਾਹ ਤੇ ਮੋਦੀ ਦਾ ਹੱਥ ਫੜ ਲਿਆ। ਵੈਸੇ ਤਾਂ ਸ਼ਕੀਲ ਜਾਮਨੀ ਦਾ ਸ਼ੇਰ ਵੀ ਇਹ ਕਹਿੰਦਾ ਹੈ, ਕੋਈ ਬਤਾ ਨਹੀਂ ਸਕਤਾ ਕੌਣ ਕਿਸਕਾ ਹੈ। ਸਿਆਸਤ 'ਚ ਸਹੀ ਗੱਲ ਹੁੰਦੀ ਹੈ, ਕੋਈ ਬਤਾ ਨਹੀਂ ਸਕਤਾ ਕੌਣ ਕਿਸਕਾ ਹੈ, ਜਲੂਸ ਮੇਂ ਵੀ ਕਿਰਾਏ ਕੇ ਲੋਗ ਹੋਤੇ ਹੈ। ਸੋ ਇਹ ਜਿਹੜਾ ਕੁਝ ਚੱਲ ਰਿਹਾ ਸਾਡੀ ਸਿਆਸਤ ਦੇ ਵਿੱਚ, ਉਹ ਪਲਟੂ ਰਾਮ ਦੀਆਂ ਗੱਲਾਂ ਬਹੁਤ ਹੋਣ ਲੱਗ ਗਈਆਂ। ਵੈਸੇ ਤਾਂ ਇਹ ਜਿਹੜੀ ਟਪੂਸੀ ਮਾਰਾਂ ਦੀ ਸਿਆਸਤ ਹੈ, ਇਹ ਲਗਾਤਾਰ ਭਾਰਤੀ ਲੋਕਤੰਤਰ ਦਾ ਹਿੱਸਾ ਰਹੀ ਹੈ। ਤੁਸੀਂ ਦੇਖਿਆ ਹੋਊਗਾ ਕਿ ਹਰ ਪਾਰਟੀ ਦੇ ਵਿੱਚ ਜੋ ਪਹਿਲਾਂ ਤਾਂ ਕਹਿੰਦੇ ਨੇ ਸਾਡੀ ਪਾਰਟੀ ਬਿਲਕੁਲ ਨਵੀਂ ਪਾਰਟੀ ਹੈ, ਅਸੀਂ ਬਦਲਾਅ ਦੀ ਰਾਜਨੀਤੀ ਲੈ ਕੇ ਆਉਣੀ ਹੈ, ਸਾਡੇ ਅਸੀਂ ਕੱਟੜ ਇਮਾਨਦਾਰ ਹਾਂ। ਲੇਕਿਨ ਆਪਾਂ ਦੇਖਿਆ ਕੀ ਹੈ ਕਿ ਕਿੱਧਰੋਂ ਬੰਦੇ ਆਉਂਦੇ ਨੇ, ਉਹੀ ਬੰਦੇ ਉਸੇ ਪਾਰਟੀ ਜਿਹਨੂੰ ਕਰਪਟ ਕਿਹਾ ਜਾਂਦਾ ਕਾਂਗਰਸ ਚੋਂ, ਅਕਾਲੀਆਂ ਚੋਂ। ਤੋ ਇਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਕਹਿੰਦੀ ਹੈ ਕਿ ਅਸੀਂ ਤਾਂ ਬਿਲਕੁਲ ਨੈਤਿਕਤਾ ਨਾਲ ਚੱਲਣ ਵਾਲੀ ਪਾਰਟੀ ਹੈ, ਤੇ ਬੰਦੇ ਕਿਹੜੇ ਆਉਂਦੇ ਨੇ ਜਿਨ੍ਹਾਂ ਤੇ ਆਪ ਹੀ ਇਲਜ਼ਾਮ ਲਾਉਂਦੇ ਨੇ ਅਜੀਤ ਪਵਾਰ ਵਰਗਿਆਂ ਤੇ, ਜਿਨ੍ਹਾਂ ਤੇ ਜਿਹੜਾ ਫਿਲਮੀ ਡਾਇਲਾਗ ਜਿਹੜੇ ਹੈ ਸੁਣਾ ਰਹੇ ਸੀ ਅਜੀਤ ਪਵਾਰ ਨੂੰ ਲੈ ਕੇ ਕਿ ਇਹ ਤਾਂ ਚੱਕੀ ਪੀਸਿੰਗ ਚੱਕੀ ਪੀਸਿੰਗ ਹੋ ਜੂ ਇਹਦਾ ਕੰਮ, ਤੇ ਉਹ ਬੰਦਾ ਜਦੋਂ ਇਹਨਾਂ ਦੇ ਨਾਲ ਆ ਜਾਂਦਾ ਸਭ ਕੁਝ ਸਾਫ਼ ਸੁਥਰਾ ਹੋ ਜਾਂਦਾ। ਤਾਂ ਉਸ ਤਰ੍ਹਾਂ ਦੀ ਰਾਜਨੀਤੀ ਦੇ ਵਿੱਚ ਜਿਹੜੇ ਬੰਦੇ ਨੇ, ਨਿਤੀਸ਼ ਕੁਮਾਰ ਨੇ, ਬਿਹਾਰ ਦਾ ਜਿਹੜਾ ਮੁੱਖ ਮੰਤਰੀ ਹੈ, ਇੰਡੀਆ ਗੱਠਜੋੜ ਬਣਾਉਣ ਦੇ ਵਿੱਚ ਵੱਡੀ ਭੂਮਿਕਾ ਨਿਭਾਈ ਸੀ, ਉਸ ਨੇ ਪਲਟੀ ਮਾਰੀ ਹੈ ਅਸਲ ਦੇ ਵਿੱਚ। ਵੈਸੇ ਇਹਨਾਂ ਦਿਨਾਂ 'ਚ ਰਾਮ ਦੀ ਗੱਲ ਬਹੁਤ ਚੱਲ ਰਹੀ ਹੈ, ਕਿਉਂਕਿ ਰਾਮ ਮੰਦਰ ਬਣਿਆ, ਫਿਰ ਪਲਟੀ ਰਾਮ ਦੀ, ਹੁਣ ਪਲਟੂ ਰਾਮ ਬਣ ਗਿਆ, ਤੇ ਹੁਣ ਆਪਾਂ ਆਉਣ ਵਾਲੇ ਟਾਈਮ 'ਚ ਦੇਖਾਂਗੇ ਆਏ ਰਾਮ ਗਿਆ ਰਾਮ, ਇਸ ਤਰ੍ਹਾਂ ਦੀ ਗੱਲ ਹੋਊ। ਮੈਂ ਜਦੋਂ ਰਿਕਾਰਡ ਜਦ ਦੇਖ ਰਿਹਾ ਸੀ, ਇਹ ਨੌਵੀਂ ਵਾਰ ਮੁੱਖ ਮੰਤਰੀ ਜਿਹੜੇ ਬਣਦੇ ਨੇ ਇਸ ਵਾਰ, ਜਦੋਂ ਇਹਨਾਂ ਦੀ ਗੱਲ ਜਦੋਂ ਇਹ ਛੱਡ ਕੇ ਤੇਜਸਵੀ ਯਾਦਵ ਜੇ ਜਿਹੜੇ ਰਾਸ਼ਟਰੀ ਜਨਤਾ ਦਲ ਨੂੰ ਆਰ ਜੇ ਡੀ ਨੂੰ ਛੱਡ ਕੇ ਨਿਤੀਸ਼ ਕੁਮਾਰ ਇੱਧਰ ਆਉਂਦੇ ਨੇ ਨਾ, ਤੇ ਦੇਖੋ ਤੁਸੀਂ ਵੈਸੇ ਕਮਾਲ ਦੇਖੋ ਬੰਦੇ ਦੀ ਕਿ ਪੰਤਾਲੀ ਬੰਦੇ, ਤੀਜੀ ਪਾਰਟੀ ਹੈ, ਯਾਨੀ ਸਭ ਤੋਂ ਵੱਡੀ ਪਾਰਟੀ ਵੀ ਨਹੀਂ, ਤੀਜੇ ਨੰਬਰ ਦੀ ਪਾਰਟੀ ਤੇ ਮੁੱਖ ਮੰਤਰੀ ਹੀ ਬਣ ਰਿਹਾ ਅਠਾਰਾਂ ਸਾਲਾਂ ਤੋਂ ਲਗਾਤਾਰ। ਕਿੰਗ ਮੇਕਰ ਨਹੀਂ, ਕਿੰਗ ਬਣਦਾ ਆ ਰਿਹਾ। ਤੇ ਬਿਲਕੁਲ ਇੱਕ ਵਾਰ ਥੋੜ੍ਹੇ ਨੌ ਕੁ ਮਹੀਨੇ ਲਈ ਜੀਤਨ ਰਾਮ ਮਾਂਝੀ ਬਣਿਆ ਸੀ, ਅਦਰਵਾਈਜ਼ ਜਿਹੜਾ ਹੈ ਮੁੱਖ ਮੰਤਰੀ ਨਿਤੀਸ਼ ਕੁਮਾਰ ਹੀ ਰਿਹਾ। ਹਾਂ, ਇਹ ਵੱਖਰੀ ਗੱਲ ਹੈ ਕਿ ਸੀਟਾਂ ਪਹਿਲਾਂ ਕਿਸੇ ਟਾਈਮ ਜਦੋਂ ਦੋ ਹਜ਼ਾਰ ਦਸ ਦਾ ਜੇ ਆਪਾਂ ਦੇਖੀਏ ਸਭ ਤੋਂ ਵੱਡੀ ਪਾਰਟੀ ਸੀ, ਤੇ ਵੀਹ ਦੇ ਵਿੱਚ ਜਦੋਂ ਹੁਣ ਇਲੈਕਸ਼ਨ ਹੋਈ ਸੀ ਤੇ ਤੀਜੇ ਨੰਬਰ ਦੀ ਪਾਰਟੀ ਬਣ ਕੇ ਰਹਿ ਗਈ ਸੀ, ਤੇ ਵੋਟ ਸ਼ੇਅਰ ਬਹੁਤ ਘਟ ਗਿਆ ਸੀ, ਜਿਹੜਾ ਦੋ ਹਜ਼ਾਰ ਪੰਜ 'ਚ ਸਾਢੇ ਵੀਹ ਪਰਸੈਂਟ ਸੀ, ਦਸ 'ਚ ਬਾਈ ਪਰਸੈਂਟ ਸੀ, ਤੇ ਪੰਦਰਾਂ 'ਚ ਸੋਲਾਂ ਪਰਸੈਂਟ, ਤੇ ਹੁਣ ਤਾਂ ਪੰਦਰਾਂ ਪਰਸੈਂਟ ਰਹਿ ਗਿਆ ਸੀ ਵੀਹ 'ਚ। ਤੋਂ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਹਮੇਸ਼ਾ ਵੱਧਦਾ, ਜਿਹੜੀਆਂ ਉਹਦੇ ਨਾਲ ਅਲਾਇੰਸ ਕਰਦੇ ਨੇ ਉਹ ਘਟਦੀਆਂ ਨੇ, ਜਿਹੜੀ ਵੱਡੀ ਪਾਰਟੀ ਹੈ ਛੋਟਿਆਂ ਨੂੰ ਖਾ ਜਾਂਦੀ ਹੈ, ਇਉਂ ਆਪਾਂ ਕਹਿ ਸਕਦੇ ਹਾਂ। ਲੇਕਿਨ ਫੇਰ ਮੁੱਖ ਮੰਤਰੀ ਬਣ ਗਏ। ਮੈਂ ਜਦੋਂ ਦੇਖ ਰਿਹਾ ਸੀ ਬੰਦਾ, ਵ- ਵ- ਵੈਸੇ ਨਿਤੀਸ਼ ਕੁਮਾਰ ਇਹ ਵੱਖਰੀ ਗੱਲ ਹੈ, ਐਡੇ ਵੱਡੇ ਐਡੇ ਲੰਬੇ ਸਮੇਂ ਲਈ ਮੁੱਖ ਮੰਤਰੀ ਰਹਿਣਾ, ਉਹਦੇ ਬਾਰੇ ਜਾਣਨਾ ਤਾਂ ਜ਼ਰੂਰੀ ਹੁੰਦਾ ਨਾ। ਦੇਖੋ, ਉਸ ਨੇ ਛੱਬੀ ਸਾਲ ਦੀ ਉਮਰ ਦੇ ਵਿੱਚ ਪਹਿਲੀ ਇਲੈਕਸ਼ਨ ਲੜੀ ਸੀ, ਜਦੋਂ ਉੱਨੀ ਸੌ ਸਤੱਤਰ ਚ ਜਨਤਾ ਪਾਰਟੀ ਦੀ ਟਿਕਟ ਤੇ ਲੜੀ ਸੀ, ਜਦੋਂ ਦੋ ਸੌ ਚੌਦਾਂ ਜਿੱਤੀ ਸੀ ਜਨਤਾ ਪਾਰਟੀ, ਪਰ ਇਹ ਹਾਰ ਗਿਆ ਸੀ। ਔਰ ਉੱਨੀ ਸੌ ਅੱਸੀ ਚ ਫੇਰ ਹਾਰ ਗਿਆ ਸੀ। ਪਚਾਸੀ ਚ ਤੀਜੀ ਇਲੈਕਸ਼ਨ ਇਹ ਜਿੱਤਿਆ ਸੀ ਨਿਤੀਸ਼ ਕੁਮਾਰ, ਤੇ ਉਸ ਤੋਂ ਬਾਅਦ ਤਾਂ ਨਹੀਂ ਫਿਰ ਮੁੜ ਕੇ ਪਿੱਛੇ ਦੇਖਿਆ ਨੇ। ਛੇ ਵਾਰ ਤਾਂ ਫਿਰ ਲੋਕ ਸਭਾ ਦਾ ਮੈਂਬਰ ਰਿਹਾ, ਉਨਾਨਵੇਂ ਚ, ਇਕਾਨਵੇਂ ਚ, ਛਿਆਨਵੇਂ ਚ, ਅਠਾਨਵੇਂ ਚ, ਨੜਿਨਵੇਂ ਚ, ਤੋਂ ਆਖਰੀ ਵਾਰ ਦੋ ਹਜ਼ਾਰ ਚਾਰ ਦੇ ਵਿੱਚ ਇਹ ਬਣਿਆ ਸੀ ਜਿਹੜਾ ਹੈ ਉਹ ਲੋਕ ਸਭਾ ਦਾ ਮੈਂਬਰ। ਉਸ ਤੋਂ ਬਾਅਦ ਤਾਂ ਫਿਰ ਇਹ ਸਿਆਸਤ ਜਿਹੜੀ ਹੈ ਬਿਹਾਰ ਦੀ ਕਰਨੀ ਸ਼ੁਰੂ ਕਰਤੀ ਸੀ। ਬਿਹਾਰ ਦੇ ਵਿੱਚ ਇਹ ਪਹਿਲੀ ਵਾਰ ਮੁੱਖ ਮੰਤਰੀ ਜਦੋਂ ਬਣਦੇ ਨੇ ਨਾ ਨਿਤੀਸ਼ ਕੁਮਾਰ, ਸਿਰਫ ਸੱਤ ਦਿਨ ਲਈ ਬਣਦੇ ਨੇ। ਬਣਾਉਂਦੇ ਵੀ ਉਹ ਬੰਦੇ ਨੇ ਅਟਲ ਬਿਹਾਰੀ ਵਾਜਪਾਈ, ਜਿਹੜੇ ਆਪ ਤੇਰਾਂ ਦਿਨ ਦੀ ਜਿਹੜਾ ਨੇ ਪ੍ਰਾਈਮ ਮਿਨਿਸਟਰ ਰਹੇ ਸੀ, ਇਹ ਸੱਤ ਦਿਨ ਦਾ ਮੁੱਖ ਮੰਤਰੀ, ਤਿੰਨ ਮਾਰਚ ਦੋ ਹਜ਼ਾਰ ਤੋਂ ਲੈ ਕੇ ਦਸ ਮਾਰਚ ਦੋ ਹਜ਼ਾਰ ਤੱਕ। ਦੂਜੀ ਵਾਰ ਫਿਰ ਮੁੱਖ ਮੰਤਰੀ ਬਣਦਾ ਚੌਵੀ ਨਵੰਬਰ ਪੰਜ ਤੋਂ ਲੈ ਕੇ ਪੱਚੀ ਨਵੰਬਰ ਦਸ ਤੱਕ, ਫਿਰ ਤਾਂ ਪੂਰੀ ਟਰਮ। ਫਿਰ ਤੀਸਰੀ ਵਾਰ ਛੱਬੀ ਨਵੰਬਰ ਤੋਂ ਲੈ ਕੇ ਛੱਬੀ ਨਵੰਬਰ ਦਸ ਤੋਂ ਲੈ ਕੇ ਉੱਨੀ ਮਈ ਚੌਦਾਂ ਤੱਕ। ਫਿਰ ਇਸੇ ਤਰੀਕੇ ਨਾਲ ਜਿਹੜਾ ਹੈ ਚੌਥੀ ਵਾਰ ਬਾਈ ਫਰਵਰੀ ਪੰਦਰਾਂ ਤੋਂ ਉੱਨੀ ਫਰਵਰੀ ਪੰਦਰਾਂ ਤੱਕ। ਫਿਰ ਪੰਜਵੀਂ ਵਾਰ ਵੀਹ ਨਵੰਬਰ ਪੰਦਰਾਂ ਤੋਂ ਛੱਬੀ ਜੁਲਾਈ ਸਤਾਰਾਂ ਤੱਕ। ਫਿਰ ਛੇਵੀਂ ਵਾਰ ਸਤਾਈ ਜੁਲਾਈ ਸਤਾਰਾਂ ਤੋਂ ਪੰਦਰਾਂ ਨਵੰਬਰ ਵੀਹ ਤੱਕ। ਸੱਤਵੀਂ ਵਾਰ ਪੰਦਰਾਂ ਨਵੰਬਰ ਵੀਹ ਤੋਂ ਨੌ ਅਗਸਤ ਬਾਈ ਤੱਕ। ਤੇ ਫਿਰ ਅੱਠਵੀਂ ਵਾਰ ਹੁਣ ਜਿਹੜਾ ਜਦੋਂ ਇਹ ਪਿਛਲੀ ਵਾਰ ਬਣੇ ਨੇ ਤਾਂ ਨੌਵੀਂ ਵਾਰ ਹੁਣ, ਤੇ ਜਦੋਂ ਕੱਲ੍ਹ ਇਹਨਾਂ ਨੇ ਸਹੁੰ ਚੁੱਕੀ ਹੈ। ਸੋ ਇਹ ਦੋ ਡਿਪਟੀ ਸੀਐਮ ਬਣਾਏ ਨੇ, ਸਮਰਾਟ ਚੌਧਰੀ ਤੇ ਵਿਜੇ ਸਿਨਹਾ, ਤੇ ਬਣ ਗਏ। ਇਸ ਵਾਰ ਜਿਹੜੇ ਇਹ ਰਹੇ ਨੇ ਪੰਜ ਸੌ ਸੈਂਤੀ ਦਿਨ ਮੁੱਖ ਮੰਤਰੀ ਰਹੇ ਨੇ। ਨੌ ਅਗਸਤ ਬਾਈ ਨੂੰ ਜਦੋਂ ਬਣੇ ਸੀ ਤਾਂ ਪੰਜ ਸੌ ਸੈਂਤੀ ਦਿਨਾਂ ਬਾਅਦ ਸਮਝੋ ਵੀ ਇਹਨਾਂ ਨੇ ਪਲਟੀ ਮਾਰ ਲਈ। ਸੋ ਪਲਟੂ ਰਾਮ ਬਣ ਗਏ ਨੇ। ਵੈਸੇ ਸੱਚੀ ਗੱਲ ਤਾਂ ਇਹ ਹੈ ਕਿ ਨਿਤੀਸ਼ ਕੁਮਾਰ ਜਿਹੜਾ ਹੈ ਉਹਦੀਆਂ ਹੋਰ ਵੀ ਬੜੀਆਂ ਖੂਬੀਆਂ ਨੇ। ਇੱਕ ਖੂਬੀ ਇਹ ਵੀ ਹੈ ਜਿਹੜੀ ਸਿਆਸਤ 'ਚ ਆਮ ਤੌਰ ਤੇ ਹੁੰਦੀ ਹੈ ਵੀ ਨਾਲ ਦੇ ਬੰਦੇ ਨੂੰ ਠਿੱਬੀ ਮਾਰੋ, ਤੇ ਠਿੱਬੀ ਫਿਰ ਇਹਨੇ ਇੱਕ ਵੱਡੇ ਲੀਡਰ ਜਿਹਦੇ ਨਾਲ ਰਲ ਕੇ ਪਾਰਟੀ ਬਣਾਈ ਸੀ ਜਾਰਜ ਫਰਨਾਂਡੇਜ਼ ਨੂੰ ਵੀ ਮਾਰੀ, ਔਰ ਇੱਥੇ ਤੱਕ ਮਾਰੀ, ਇੰਨਾ ਕਮਜ਼ੋਰ ਕਰਤਾ ਦੋ ਹਜ਼ਾਰ ਨੌ 'ਚ ਉਹਨੂੰ ਟਿਕਟ ਵੀ ਨਹੀਂ ਦਿੱਤੀ ਸੀ। ਇਸ ਤਰ੍ਹਾਂ ਦੀ ਗੱਲ ਹੈ, ਐ ਸਾਈਡਲਾਈਨ ਕਰਦਾ ਸੀ ਬੰਦਿਆਂ ਨੂੰ। ਆ ਹੁਣ ਪਿੱਛੇ ਜੇ ਆਪਦੀ ਪਾਰਟੀ ਦੇ ਪ੍ਰਧਾਨ ਲੱਲਨ ਸਿੰਘ ਨੂੰ ਕੀਤਾ ਸੀ ਸਾਈਡਲਾਈਨ। ਤੋਂ ਵੈਸੇ ਜਿੰਨਾ ਚਿਰ ਰਿਹਾ ਸੜਕਾਂ, ਬਿਜਲੀ, ਕ੍ਰਾਈਮ ਰੋਕਣ 'ਚ ਕਾਫੀ ਰੋਲ ਰਿਹਾ। ਇਸੇ ਕਰਕੇ ਸੁਸ਼ਾਸਨ ਬਾਬੂ ਵੀ ਕਹਿਣ ਲੱਗੇ ਸੀ ਇਸ ਨੂੰ। ਲੇਕਿਨ ਸਿੱਖ ਲੋਕ ਇਹਦੀ ਇੱਜ਼ਤ ਇਸ ਕਰਕੇ ਕਰਦੇ ਨੇ ਕਿ ਸਿੱਖਾਂ ਦੇ ਬਹੁਤ ਸਾਰੇ ਮਸਲਿਆਂ ਨੂੰ ਇਹਨਾਂ ਨੇ ਐਡਰੈਸ ਕੀਤਾ ਸੀ। ਬਾਕੀ ਕਾਸਟ ਬੇਸ ਸੈਂਸਸ ਦੀ ਗੱਲ ਜਿਹੜੀ ਹੈ, ਔਰ ਇਹਨੂੰ ਸਮਝ ਆ ਗਈ ਸੀ ਐਮ ਵਾਈ ਦੀ ਰਾਜਨੀਤੀ ਦੀ, ਮੁਸਲਿਮ ਯਾਦਵ ਦੀ ਰਾਜਨੀਤੀ ਦੀ ਪੂਰੀ ਸਮਝ ਹੈ। ਇਸੇ ਕਰਕੇ ਈ ਬੀ ਸੀ ਦਾ ਵੋਟ ਬੈਂਕ ਜਿਹੜਾ ਆਪਦਾ ਸੋਲਾਂ ਪਰਸੈਂਟ ਉਹ ਪੱਕਾ ਕੀਤਾ। ਸੋ ਬਿਹਾਰ ਦੀ ਰਾਜਨੀਤੀ ਦੇ ਵਿੱਚ ਜੇ ਦੇਖੀਏ ਨਿਤੀਸ਼ ਕੁਮਾਰ ਲਗਾਤਾਰ ਛਾਇਆ ਰਿਹਾ। ਵੈਸੇ ਜਿਹੜਾ ਰਿਕਾਰਡ ਬਣਾਇਆ ਨਿਤੀਸ਼ ਕੁਮਾਰ ਨੇ ਨੌ ਵਾਰ ਮੁੱਖ ਮੰਤਰੀ ਬਣਨ ਦਾ, ਤੇ ਉਸ ਤੋਂ ਬਾਅਦ ਤਾਂ ਫਿਰ ਛੇ ਵਾਰ ਵਾਲੇ ਨੇ, ਵੀਰਭੱਦਰ ਸਿੰਘ ਕਾਂਗਰਸ ਦਾ ਛੇ ਵਾਰ ਬਣਿਆ ਸੀ, ਜੈ ਲਲਿਤਾ ਛੇ ਵਾਰ ਬਣੀ ਸੀ, ਤੇ ਬਾਕੀ ਤਾਂ ਪੰਜ ਪੰਜ ਵਾਲੇ ਤਾਂ ਬਹੁਤ ਨੇ। ਜੋਤੀ ਬਾਸੂ ਹੈ, ਨਵੀਨ ਪਟਨਾਇਕ ਹੈ, ਪ੍ਰਕਾਸ਼ ਸਿੰਘ ਬਾਦਲ ਤੋਂ ਜਸਵੰਤ ਸਿੰਘ ਪਰਮਾਰ, ਇਹ ਸਭ ਜਿਹੜੇ ਨੇ ਪੰਜ ਪੰਜ ਵਾਰ ਵਾਲੇ ਨੇ। ਲੇਕਿਨ ਨਿਤੀਸ਼ ਕੁਮਾਰ ਜਿਹੜਾ ਹੈ ਹੁਣ ਜਦੋਂ ਬਾਹਰ ਆ ਗਿਆ ਤਾਂ ਗੱਠਜੋੜ ਦੀ ਗੱਲ ਜਿਹੜੀ ਜਿਹਨੂੰ ਆਪ ਇਨੀਸ਼ੀਏਟ ਕੀਤਾ ਸੀ ਉਹ ਕਿੰਨੀ ਕੁ ਸਿਰੇ ਲੱਗੂਗੀ, ਇਹ ਤਾਂ ਸਵਾਲ ਖੜ੍ਹਾ ਹੋ ਗਿਆ। ਹਾਂ, ਪਰ ਇੱਕ ਗੱਲ ਜ਼ਰੂਰ ਹੈ, ਇਉਂ ਜ਼ਰੂਰ ਲੱਗਣ ਲੱਗ ਗਿਆ ਸੀ ਕਿ ਮੈਨੂੰ ਕਿਤੇ ਵੀ ਇਹਨੂੰ ਇੱਛਾ ਸੀ, ਹਰ ਇੱਕ ਬੰਦੇ ਦੀ ਇੱਛਾ ਹੁੰਦੀ ਹੈ ਸਿਆਸਤਦਾਨ ਦੀ ਕਿ ਮੈਨੂੰ ਪ੍ਰਾਈਮ ਮਿਨਿਸਟਰ ਦਾ ਕੈਂਡੀਡੇਟ ਬਣਾਉਣਗੇ। ਜਦੋਂ ਉਹਨੂੰ ਇਹ ਪਤਾ ਲੱਗਿਆ ਕਿ ਮੈਂ ਪ੍ਰਾਈਮ ਮਿਨਿਸਟਰ ਤਾਂ ਬਣ ਮੇਰਾ ਬਣਾ ਨਹੀਂ ਰਹੇ, ਨਾਮ ਆ ਨਹੀਂ ਰਿਹਾ, ਲਾਲੂ ਪ੍ਰਸਾਦ ਯਾਦਵ ਬੈਠਾ, ਕਿਸੇ ਟਾਈਮ ਹੋ ਸਕਦਾ ਯਾਦਵ ਨੇ ਕਹਿਤਾ ਹੋਵੇ ਲਾਲੂ ਨੇ ਕਿ ਅਸੀਂ ਤੈਨੂੰ ਪ੍ਰਾਈਮ ਮਿਨਿਸਟਰ ਬਣਾਵਾਂਗੇ, ਤੇਜਸਵੀ ਯਾਦਵ ਦਾ ਇੱਧਰ ਮੁੱਖ ਮੰਤਰੀ ਬਣ ਜਾਊ। ਲੇਕਿਨ ਜਦੋਂ ਇਹ ਸਾਰੀ ਕੈਲਕੂਲੇਸ਼ਨ ਕਰਕੇ ਦੇਖਿਆ ਕਿ ਮੈਂ ਕਿਤੇ ਮੁੱਖ ਮੰਤਰੀਸ਼ਿਪ ਵੀ ਨਾ ਮੇਰੇ ਹੱਥੋਂ ਜਾਵੇ, ਉਹਨਾਂ ਨੇ ਫੇਰ ਪਲਟੀ ਮਾਰੀ। ਸੋ ਪਲਟੀ ਮਾਰਨ ਵਾਲਾ ਜਿਹੜਾ ਰਿਕਾਰਡ ਵੀ ਕਾਇਮ ਕਰ ਲਿਆ, ਮੁੱਖ ਮੰਤਰੀਸ਼ਿਪ ਵੀ ਇਹਨਾਂ ਦੀ ਕਾਇਮ ਰਹੂ। ਤੇ ਹੁਣ ਐਨਡੀਏ ਜਾ ਕੇ ਇਹਨਾਂ ਦੀ ਜ਼ੁਬਾਨ ਤੇ, ਕਿਸੇ ਸਿਆਸੀ ਬੰਦੇ ਦੀ ਜ਼ੁਬਾਨ ਤੇ ਨਹੀਂ ਕਦੇ ਭਰੋਸਾ ਹੁੰਦਾ। ਕੁਝ ਦਿਨ ਕਹਿੰਦੇ ਸੀ ਆਖਰੀ ਵਾਰ ਹੈ ਤੇ ਹੁਣ ਤਾਂ ਮੈਂ ਮਰ ਕੇ ਵੀ ਨਹੀਂ ਜਾਣਾ, ਕੌਣ ਪੁੱਛਦਾ, ਸਭ ਇਸ ਤਰ੍ਹਾਂ ਦੇ ਨੇ। ਉਹ ਨਹੀਂ ਕਹਿੰਦਾ ਸੀ ਕੇਜਰੀਵਾਲ ਕਿ ਮੈਂ ਬੱਚਿਆਂ ਦੀ ਕਸਮ ਖਾਂਦਾ ਕਾਂਗਰਸ ਨਾਲ ਕਦੇ ਨਹੀਂ ਸਮਝੌਤਾ ਕਰੂੰ, ਫਿਰ ਕਰ ਵੀ ਲਿਆ ਸੀ। ਉਹ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਦੇ ਵਿੱਚ ਨਾ ਢੀਠ ਹੋਣਾ, ਝੂਠ ਬੋਲਣਾ, ਇਹ ਤਾਂ ਕੁਆਲਿਟੀਜ਼ ਹੁੰਦੀਆਂ ਨੇ ਸਿਆਸਤਦਾਨਾਂ ਦੀਆਂ। ਔਰ ਲੋਕਾਂ ਨੂੰ ਬੁੱਧੂ ਬਣਾਉਣਾ, ਲੋਕਾਂ ਨਾਲ ਠੱਗੀ ਮਾਰਨੀ, ਝੂਠ ਬੋਲ ਕੇ ਵੋਟਾਂ ਲੈਣੀਆਂ, ਇਹ ਸਾਰਾ ਕੁਝ ਜਿਹੜਾ ਹੈ ਉਹ ਅਕਸਰ ਕਰਦੇ ਨੇ ਲੋਕ। ਹਾਂ, ਇੱਕ ਗੱਲ ਜ਼ਰੂਰ ਹੈ, ਸਿੱਖ ਬੜੇ ਖੁਸ਼ ਨੇ ਨਿਤੀਸ਼ ਕੁਮਾਰ ਤੋਂ। ਸਿੱਖਾਂ ਨੂੰ ਇਹ ਲੱਗਦਾ ਕਿ ਸਾਡੇ ਮਸਲਿਆਂ ਨੂੰ ਵੀ ਐਡਰੈਸ ਕਰਦਾ ਹੈ ਔਰ ਜਿਸ ਤਰੀਕੇ ਨਾਲ ਸ਼ਤਾਬਦੀਆਂ ਮਨਾਈਆਂ ਨੇ, ਜਿਸ ਤਰੀਕੇ ਨਾਲ ਗੁਰੂ ਘਰਾਂ ਦੀ ਸੇਵਾ ਕੀਤੀ ਹੈ, ਬਹੁਤ ਸਾਰੇ ਸਿੱਖ ਤਾਂ ਇਹਨੂੰ ਸਿੱਖਾਂ ਵਾਂਗ ਕਹਿੰਦੇ ਨੇ, ਇਹ ਤਾਂ ਅਸਲੀ ਸਿੱਖ ਹੈ, ਇਸ ਤਰ੍ਹਾਂ ਦੀ ਗੱਲ ਵੀ ਕਰਦੇ ਨੇ। ਸੋ ਘੱਟ ਗਿਣਤੀਆਂ ਦੇ ਨਾਲ ਉਹਦਾ ਰਾਬਤਾ ਠੀਕ ਰਿਹਾ। ਹੁਣ ਕਿੰਨਾ ਕੁ ਅਸਰ ਪਏਗਾ, ਲਾਲੂ ਪ੍ਰਸਾਦ ਯਾਦਵ ਦੀ ਸਿਆਸਤ ਕਿਸ ਤਰ੍ਹਾਂ ਦੀ ਰਹੇਗੀ, ਨਿਤੀਸ਼ ਕੁਮਾਰ ਦੀ ਬਿਹਾਰ ਦੀ ਸਿਆਸਤ ਕਿਸ ਤਰ੍ਹਾਂ ਰਹੇਗੀ, ਐਨਡੀਏ ਦੀ ਕੌਮੀ ਸਿਆਸਤ ਕਿਸ ਤਰ੍ਹਾਂ ਰਹੇਗੀ, ਇਹ ਸਮਾਂ ਦੱਸੂ। ਅੱਜ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।